ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਸ਼ਨ ਦੀਦਾਰੇ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ ਮਹਾਰਾਸ਼ਟਰ ਦੀ ਇਹ ਪਵਿੱਤਰ ਧਰਤੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਆਪਣੀ ਜ਼ਿੰਦਗੀ ਦਾ ਜੋ ਲਾਸਟ ਸਮਾਂ ਇਸ ਪਵਿੱਤਰ ਧਰਤੀ ਤੇ ਬਤੀਤ ਕੀਤਾ। ਇਹ ਗੋਦਾਵਰੀ ਦਾ ਕੰਢਾ, ਨੰਦੇੜ ਹਜੂਰ ਸਾਹਿਬ ਦੀ ਪਵਿੱਤਰ ਧਰਤੀ। ਇਸ ਪਵਿੱਤਰ ਧਰਤੀ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਵੱਖ-ਵੱਖ ਜੋ ਕੌਤਕ ਕੀਤੇ ਜੀ, ਵੱਖ-ਵੱਖ ਜੋ ਇੱਥੇ ਗੁਰੂ ਘਰ ਸੁਸ਼ੋਭਿਤ ਹਨ। ਇਹ ਜੋ ਤਖਤ ਸਾਹਿਬ ਦੀ ਜੋ ਮੁੱਖ ਡਿਉਢੀ, ਮੁੱਖ ਦਰਵਾਜ਼ਾ ਜੀ, ਇਹ ਸਾਹਮਣੇ ਤਖਤ ਸਾਹਿਬ ਜੀ ਦਰਸ਼ਨ ਦੀਦਾਰੇ ਹੋ ਰਹੇ ਆ ਜੀ। ਹਰ ਸਾਲ ਜੋ ਲੱਖਾਂ ਕਰੋੜਾਂ ਸੰਗਤ ਇੱਥੇ ਦਰਸ਼ਨ ਦੀਦਾਰੇ ਕਰਨ ਪਹੁੰਚਦੀ ਹੈ ਜੀ, ਕਿਉਂਕਿ ਤਿੰਨ ਤਖਤ ਜੋ ਪੰਜਾਬ ਦੀ ਧਰਤੀ ਤੇ ਆ, ਇੱਕ ਤਖਤ ਜੋ ਬਿਹਾਰ ਦੀ ਧਰਤੀ ਤੇ ਆ ਅਤੇ ਜੋ ਇਹ ਪੰਜਵਾਂ ਤਖਤ ਜੋ ਮਹਾਰਾਸ਼ਟਰ ਜੋ ਨੰਦੇੜ ਸਾਹਿਬ ਵਿਖੇ ਸਥਿਤ ਆ ਜੀ। ਇਹ ਸਾਹਮਣੇ ਤੁਸੀਂ ਜੋ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਨੰਦੇੜ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਆ ਜੀ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧੰਨ ਕਮਾਈ, ਧੰਨ ਉਹਨਾਂ ਦੇ ਪੁੱਤਰ, ਧੰਨ ਉਹਨਾਂ ਦੇ ਸਿੰਘ। ਲੱਖਾਂ ਕਠਿਨਾਈਆਂ ਵਿੱਚੋਂ ਲੰਘ ਕੇ ਜੋ ਇਹਨਾਂ ਨੇ ਜੋ ਸੀਹ ਨਹੀਂ ਕੀਤੀ, ਉਹ ਅਕਾਲ ਪੁਰਖ ਪਰਮਾਤਮਾ ਦਾ ਜੋ ਭਾਣਾ ਮੰਨਿਆ। ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ ਦੇ ਜੋ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਕੁਲਵੰਤ ਸਿੰਘ ਜੀ, ਜੋ 25 ਸਾਲ ਤੋਂ ਜੋ ਲਗਾਤਾਰ ਇੱਥੇ ਜੋ ਗੁਰੂ ਘਰ ਦੀਆਂ ਸੇਵਾਵਾਂ ਨੂੰ ਕਰ ਰਹੇ ਆ ਤੇ ਦੇਖ ਰਹੇ ਆ ਜੀ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਸਵੇਰੇ ਲਗਭਗ ਜੋ 5:30 ਵਜੇ ਦਾ ਸਮਾਂ ਜੀ, ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰੇ ਜੋ ਸੰਗਤਾਂ ਕਰ ਰਹੀਆਂ ਜੀ।
ਪਿਛਲਾ ਉੱਪਰ ਘਾਲੀਐ, ਪਿਛਲਾ ਉੱਪਰ ਘਾਲੀਐ। ਸਤਨਾਮ ਸ੍ਰੀ ਵਾਹਿਗੁਰੂ ਜੀ।
ਜਿਨ ਗੁਰਮੁਖ ਨਾਮ ਧਿਆਇਆ, ਤਿਨ ਬਿਘਨ ਨਾ ਹੋਈ ਰਾਮ ਰਾਜੇ। ਜਿਨ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨ ਸਤਿਗੁਰ ਪਿਆਰਾ ਸੇਵਿਆ, ਤਿਨਾ ਸੋਭੇ ਸਭ ਕੋਈ। ਜਿਨ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰਿ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।